ਇਹ ਜੀਬ ਦੇ ਚਸਕੇ ਬੜੀ ਦੂਰ ਤੱਕ ਲੈ ਜਾਂਦੀ ਹੈ। ਇਹਦੀ ਹੱਦ ਕੋਈ ਨਹੀਂ। ਇਹ ਵੱਧ ਹੀ ਜਾਂਦੀ ਹੈ, ਵੱਧ ਹੀ ਜਾਂਦੀ ਹੈ। ਇਹ ਜੀਬ ਦੇ ਚਸਕੇ ਪੂਰਾ ਕਰਦਾ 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 ਤੇਰੀ ਜ਼ਿੰਦਗੀ ਲੰਘ ਜਾਂਦੀ ਏ ਤੇ ਸਵਾਦ ਪੂਰੇ ਨਹੀਂ ਹੁੰਦੇ ਜੀਬ ਦੇ। ਭਰਨਾ ਤੇ ਢਿੱਡ ਸੀ। ਸਾਡੇ ਸਰੀਰ ਨੂੰ ਜਿਉਉਣ ਵਾਸਤੇ ਖੂਨ ਚਾਹੀਦਾ ਹੈ। ਪਰਾਪਾ ਖੂਨ ਵੱਲ ਤਾਂ ਧਿਆਨ ਹੀ ਨਹੀਂ ਦਿੰਦਾ ਆਪਾਂ ਤਾਂ ਤੜਕੇ ਵੱਲ ਧਿਆਨ ਦਿੰਦੇ ਆ ਤੜਕਾ ਇਹੋ ਜਿਹਾ ਲਾਈਦਾ ਹੈ ਗਵਾਂਡੀਆਂ ਦਾ ਬੁੜਾ ਸੁੱਤਾ ਪਿਆ ਖੰਗਣ ਲੱਗ ਜਾਂਦਾ ਹੈ ਇਹੋ ਜਿਹਾ ਤੜਕੇ ਲਾਉਂਦੇ ਆ ਜਿਹਨੇ ਗਵਾਂਡੀ ਨੂੰ ਖੰਗ ਠਾਲਦੀ ਉਹ ਤੇਰਾ ਕੀ ਬਣ ਦਉਂਦਾ ਹੈ ਇਹੋ ਜਿਹਾ ਤੇਜ਼ ਤਰਾਰ ਆਪਾਂ ਖਾਣਾ ਸ਼ੁਰੂ ਕਰਤਾ ਪਰ ਗੁਰੂ ਲੋਕ ਮਹਾਪੁਰਸ਼ ਕਹਿੰਦੇ ਨੇ ਬਾਬਾ ਹੋਰ ਖਾਣਾ ਖੁਸ਼ੀ ਖੁਆਰ